ਇਸ ਬੋਰਡ ਦੇ ਉੱਤੇ ਲਿਖਣ ਦੇ ਨਾਲ ਦੁੱਖ ਤਕਲੀਫਾਂ ਅਤੇ ਅੜੇ ਹੋਏ ਕੰਮ ਸਾਰੇ ਨਿਕਲ ਜਾਂਦੇ ਨੇ ਅਤੇ ਨਿੰਮ ਚੜ੍ਹਾਉਣ ਦੇ ਨਾਲ ਹੋ ਜਾਂਦੇ ਨੇ ਬੱਚੇ, ਦੁੱਧ ਪੁੱਤ ਦੀਆਂ ਦਾਤਾਂ ਇਸ ਦਰਬਾਰ ਤੋਂ ਮਿਲਦੀਆਂ ਨੇ। ਸਾਹਮਣੇ ਜਿਹੜੀ ਜੋਤ ਹੈ, ਇਹ ਜੋਤ ਫੱਕਰ ਦੇ ਨਾਂ ਦੀ ਜਗਦੀ ਰਹਿੰਦੀ ਹੈ ਅਤੇ ਇੱਥੇ ਆ ਕੇ ਨਤਮਸਤਕ ਹੋ ਕੇ ਲੋਕ ਅੜੇ ਤੋਂ ਅੜੇ ਕੰਮ, ਵੱਡੇ ਤੋਂ ਵੱਡੇ ਕੰਮ ਕਢਾ ਲੈਂਦੇ ਨੇ। ਚਾਹੇ ਕਰਜ਼ਾ ਹੋਵੇ, ਚਾਹੇ ਕੋਈ ਬਿਮਾਰੀ ਹੋਵੇ, ਚਾਹੇ ਕੋਈ ਕਿੱਡਾ ਵੀ ਕੰਮ ਅੜਿਆ ਹੋਵੇ, ਉਸ ਹਿਸਾਬ ਦੇ ਨਾਲ ਚੀਜ਼ਾਂ ਚੜ੍ਹਾ ਕੇ ਲੋਕ ਇੱਥੋਂ ਇਸ ਫੱਕਰ ਦੇ ਦਰਬਾਰ ਤੋਂ ਅੜੇ ਅੜੇ ਕੰਮ ਕਢਾ ਲੈਂਦੇ ਨੇ, ਵੱਡੇ ਵੱਡੇ ਕੰਮ ਕਢਵਾ ਲੈਂਦੇ ਨੇ ਅਤੇ ਹਰ ਦੁੱਖ ਤਕਲੀਫ ਜਿਹੜੀ ਉਹ ਦੂਰ ਕਰ ਲੈਂਦੇ ਨੇ। ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਬਹੁਤ ਹੀ ਜ਼ਿਆਦਾ ਮੰਨਤਾ ਕਰਦੇ ਨੇ ਇਸ ਥਾਂ ਦੀ। ਦੋਸਤੋ, ਇਹ ਥਾਂ ਬਣਿਆ ਹੋਇਆ ਜੀ ਜੋਗੀ ਪੀਰ ਦੀ ਥਾਂ, ਇਹ ਰੱਲੇ ਦੇ ਵਿੱਚ ਬਣੀ ਹੋਈ ਹੈ। ਪੰਜਾਬ ਦੇ ਵਿੱਚ ਪਿੰਡ ਪੈਂਦਾ ਜੀ ਰੱਲਾ। ਜਿਹੜੇ ਲੋਕ ਇਸ ਨੂੰ ਪਖੰਡ ਕਹਿਣਗੇ ਤਾਂ ਮੈਂ ਉਹਨਾਂ ਨੂੰ ਦੱਸ ਦਵਾਂ ਕਿ ਇਹ ਕੋਈ ਅੱਜ ਦਾ ਇਤਿਹਾਸ ਨਹੀਂ, 700 ਸਾਲ ਪੁਰਾਣਾ ਇਤਿਹਾਸ ਹੈ। ਤਕਰੀਬਨ 1300 ਈਸਵੀ ਤੋਂ ਇਹ ਇਤਿਹਾਸ ਚੱਲਿਆ ਆ ਰਿਹਾ ਹੈ। ਤੁਸੀਂ ਵਰਕੇ ਫਰੋਲ ਸਕਦੇ ਹੋ ਕਿ ਕਿੰਨਾ ਕੁ ਚਿਰ ਪਹਿਲਾਂ ਇਹ ਇਤਿਹਾਸ ਬਣਿਆ ਹੋਇਆ ਹੈ। ਇੱਥੇ ਬੈਕ ਸਾਈਡ ਤੇ ਇੱਕ ਸਥਾਨ ਬਣਿਆ ਹੋਇਆ ਜਿੱਥੇ ਲੋਕ ਆ ਕੇ ਇੱਕ ਬਿਲਡਿੰਗ ਬਣਾਉਂਦੇ ਨੇ ਅਤੇ ਸੁੱਖ ਸੁੱਖਦੇ ਨੇ ਕਿ ਸਾਡਾ ਘਰ ਇਸ ਤਰ੍ਹਾਂ ਦਾ ਬਣ ਜਾਵੇ ਅਤੇ ਜੋਗੀ ਪੀਰ ਜੀ ਉਹਨਾਂ ਤੇ ਠੰਡੀ ਮਿਹਰ ਕਰਦੇ ਨੇ, ਮਿਹਰ ਭਰਿਆ ਹੱਥ ਰੱਖਦੇ ਨੇ ਅਤੇ ਉਹਨਾਂ ਦਾ ਇਹ ਸੁਪਨਾ ਵੀ ਲੋਕਾਂ ਦਾ ਪੂਰਾ ਕਰਦੇ ਨੇ। ਦੋਸਤੋ, ਇਹ ਲੋਕਾਂ ਦੀ ਆਸਥਾ ਹੈ, ਮੰਨਤਾ ਹੈ, ਆਪਾਂ ਇਸ ਨੂੰ ਠੇਸ ਨਹੀਂ ਪਹੁੰਚਾ ਸਕਦੇ। ਬਹੁਤ ਸਾਰੇ ਲੋਕ ਇਸ ਨੂੰ ਪਖੰਡ ਵੀ ਕਹਿਣਗੇ, ਪਰ ਜੋ ਜਿਸ ਦੀ ਜਿਸ ਦੇ ਵਿੱਚ ਸ਼ਰਧਾ ਹੁੰਦੀ ਹੈ, ਉਹ ਉਹਦੇ ਲਈ ਉਹ ਸਥਾਨ ਰੱਬ ਦੀ ਤਰ੍ਹਾਂ ਹੀ ਹੁੰਦਾ ਹੈ। ਸੋ ਆਜੋ ਜੀ, ਅੱਜ ਆਪਾਂ ਆਏ ਹਾਂ ਜੋਗੀ ਪੀਰ ਦੇ ਸਥਾਨ ਤੇ। ਬਹੁਤ ਹੀ ਪਾਕ ਪਵਿੱਤਰ ਸਥਾਨ ਇਹ ਰੱਲੇ ਪਿੰਡ ਦੇ ਵਿੱਚ ਬਣਿਆ ਹੋਇਆ। ਪੰਜਾਬ ਦੇ ਵਿੱਚ ਰੱਲਾ ਪਿੰਡ ਹੈ ਤੇ ਮਾਨਸਾ ਜ਼ਿਲ੍ਹੇ ਦੇ ਜਿਹੜਾ ਇਹ ਪਿੰਡ ਹੈ। ਤਾਂ ਦੋਸਤੋ, ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਪੂਰਾ ਜਿਹੜਾ ਸਥਾਨ ਬਣਿਆ ਹੋਇਆ। ਆਜੋ ਅੱਗੇ ਦਾ ਨਕਸ਼ਾ ਵੀ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟਾਂ ਦੇ ਵਿੱਚ ਜੈ ਜੋਗੀ ਪੀਰ ਜੀ ਲਿਖ ਦਿਓ। ਤਾਂ ਦੋਸਤੋ, ਜਿਹੜੇ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਪਖੰਡ ਮੰਨਦੇ ਨੇ, ਪਖੰਡ ਸਮਝਦੇ ਨੇ, ਉਹਨਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਇਸ ਵੀਡੀਓ ਨੂੰ ਨਾ ਦੇਖਣ, ਕਿਉਂਕਿ ਇਸ ਜਗ੍ਹਾ ਦੇ, ਇਸ ਸਥਾਨ ਦੇ ਉੱਤੇ ਬਹੁਤ ਸਾਰੇ ਲੋਕਾਂ ਦੀ ਬਹੁਤ ਵੱਡੀ ਆਸਥਾ ਜਿਹੜੀ ਜੁੜੀ ਹੋਈ ਹੈ ਤੇ ਅਸੀਂ ਕਿਸੇ ਦੀ ਵੀ ਆਸਥਾ ਨੂੰ ਜਾਂ ਕਿਸੇ ਦੇ ਵੀ ਧਰਮ ਨੂੰ ਠੇਸ ਨਹੀਂ ਪਹੁੰਚਾ ਸਕਦੇ। ਹਰ ਇੱਕ ਬੰਦੇ ਦੀ ਆਪੋ ਆਪਣੀ ਇੱਛਾ ਹੁੰਦੀ ਹੈ ਉਸ ਨੂੰ ਮੰਨਣ ਦੀ। ਤਾਂ ਦੋਸਤੋ, ਇਹ ਹੈ ਜੀ ਪੂਰਾ ਜਿਹੜਾ ਇਸ ਦਰਬਾਰ ਦਾ ਨਕਸ਼ਾ। ਜਿਸ ਤਰ੍ਹਾਂ ਆਪਾਂ ਜਿਹੜੀ ਸਾਈਡ ਖੜ੍ਹੇ ਆ, ਉਹ ਇਸ ਸਾਈਡ ਤੇ ਆ, ਇਹ ਮੇਨ ਦਰਬਾਰ ਆ ਗਿਆ ਜੀ। ਤੇ ਜਿਹੜਾ ਤੁਸੀਂ ਖੱਬੇ ਸੱਜੇ ਪਾਸੇ ਦੇਖ ਰਹੇ ਹੋ, ਇਹ ਪਰਲੀ ਸਾਈਡ ਜਿਹੜਾ ਤਲਾਬ ਹੀ ਆ ਗਿਆ ਤੇ ਆਹ ਪਾਰਕਿੰਗ ਵਿੱਚ ਦੀ ਆਪਾਂ ਇੱਥੋਂ ਦੀ ਲੰਘ ਕੇ ਆਏ ਆ ਤੇ ਆਹ ਸਥਾਨ ਵਿੱਚ ਦੀ ਸ਼ੈੱਡ ਬਣੇ ਹੋਏ ਨੇ। ਇਹ ਦੋਨੇ ਸਥਾਨਾਂ ਵਿੱਚ ਦੀ ਆਪਾਂ ਲੰਘ ਕੇ ਆਏ ਆ ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਦੋਨੇ ਸ਼ੈੱਡ ਨੇ ਜਿਹੜੇ ਆਹ ਉੱਪਰ ਦਿਖਾਏ ਗਏ ਨੇ। ਤੇ ਦੋਸਤੋ, ਨਾਲ ਹੀ ਜਿਹੜਾ ਬਣਿਆ ਹੋਇਆ ਤਲਾਬ ਬਣਿਆ ਹੋਇਆ, ਤਲਾਈ ਬਣੀ ਹੋਈ ਹੈ ਤੇ ਨਾਲ ਹੀ ਪਾਰਕਿੰਗ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਮੇਨ ਦਰਬਾਰ ਦੀ ਬੈਕ ਸਾਈਡ ਜਿਹੜਾ ਤੁਹਾਨੂੰ ਦਿਖਾਇਆ ਸੀ, ਇੱਟਾਂ ਦੇ ਘਰ ਬਣੇ ਹੋਏ ਨੇ, ਉਹ ਬੈਕ ਸਾਈਡ ਤੇ ਬਣੇ ਹੋਏ ਨੇ। ਉਹ ਤਲਾਈ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਤੇ ਆਪਾਂ ਇਸ ਸਾਈਡ ਤੋਂ ਹੁਣ ਆਏ ਆ ਤੇ ਇਸ ਸਾਈਡ ਤੇ ਤਲਾਈ ਬਣੀ ਹੋਈ ਹੈ। ਤੇ ਆਜੋ ਹੁਣ ਦੋਸਤੋ, ਆਪਾਂ ਅੱਗੇ ਨੂੰ ਚੱਲਾਂਗੇ। ਤੇ ਸਭ ਤੋਂ ਪਹਿਲਾਂ ਇਹ ਸਥਾਨ ਬਣਿਆ ਹੋਇਆ ਜੀ ਜਿੱਥੇ ਨਿੰਮ ਚੜਾਉਂਦੇ ਨੇ ਲੋਕ ਬੱਚਾ ਹੋਣ ਤੇ। ਇੱਥੇ ਨਿੰਮ ਚੜ੍ਹਦੇ ਨੇ ਜੀ, ਅਗਰ ਬੱਚਾ ਨਾ ਹੁੰਦਾ ਹੋਵੇ, ਜਿਨ੍ਹਾਂ ਦੇ ਦੁੱਧ ਪੁੱਤ ਦੀ ਦਾਤ ਆਉਂਦੀ ਹੈ, ਫਿਰ ਉਹ ਨਿੰਮ ਚੜਾ ਕੇ ਜਾਂਦੇ ਨੇ। ਇਸ ਤਖਤੀ ਦੇ ਉੱਤੇ ਕੋਈ ਵੀ ਅੜਿਆ ਕੰਮ ਹੈ, ਕੋਈ ਵੀ ਦੁੱਖ ਤਕਲੀਫ ਬਿਮਾਰੀ ਹੈ, ਉਹ ਲਿਖਣ ਦੇ ਨਾਲ ਉਹ ਦੂਰ ਹੋ ਜਾਂਦੀ ਹੈ। ਡੰਗਰ ਪਸ਼ੂਆਂ ਦੇ ਲਈ, ਉਹਨਾਂ ਦੇ ਕੋਈ ਤੰਦਰੁਸਤੀ ਦੇ ਲਈ ਇੱਥੇ ਇਸ ਜਗ੍ਹਾ ਦੇ ਉੱਤੇ ਜਿਹੜੇ ਕਿੱਲੇ ਚੜਾਏ ਜਾਂਦੇ ਨੇ। ਤੇ ਨਾਲ ਹੀ ਤੁਸੀਂ ਜੋਤ ਦੇਖ ਸਕਦੇ ਹੋ, ਜੋਗੀ ਪੀਰ ਜੀ ਦੀ ਜਿਹੜੀ ਜੋਤ ਹੈ ਉਹ ਹਰ ਵਕਤ ਇੱਥੇ ਜਿਹੜੀ ਮੌਜੂਦ ਰਹਿੰਦੀ ਹੈ, ਉਹ ਜਗਦੀ ਰਹਿੰਦੀ ਹੈ। ਤੇ ਨਾਲ ਹੀ ਜੋਗੀ ਪੀਰ ਜੀ ਦਾ ਸਥਾਨ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਲੋਕ ਦੂਰੋਂ ਦੂਰੋਂ ਆਉਂਦੇ ਨੇ, ਨਤਮਸਤਕ ਹੁੰਦੇ ਨੇ ਅਤੇ ਆਪਣੇ ਅੜੇ ਕੰਮ ਕੱਢਦੇ ਨੇ।
ਉਵੇਂ ਜ਼ਿਕਰ ਹੋ।
ਬੇਬੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਛਾ, ਕਿੱਥੇ ਆਏ, ਕਿਹੜੀ ਜਗ੍ਹਾ ਤੁਸੀਂ? ਹਾਂ। ਤੁਸੀਂ ਕਿੱਥੋਂ ਆਏ ਜੀ?
ਮੈਂ ਤਾਂ ਫਰਮਾਹੀ ਤੋਂ ਆਈ ਹਾਂ।
ਅੱਛਾ, ਕਿੱਡੀ ਕੁ ਦੂਰ ਆ ਫਰਮਾਹੀ ਉਰੋਂ ਜੀ?
ਫਰਮਾਹੀ ਉਰੋਂ ਹੈਗੀ ਹੈ ਕਿ ਮਾਨਸਾ ਦੇ ਇੱਧਰ, ਇੱਥੇ ਬੱਪੀਆਂ ਨੇ ਕੰਨੀ।
ਅੱਛਾ ਅੱਛਾ, ਕਿਵੇਂ ਆਏ, ਆਉਣਾ ਹੋਏ ਫਿਰ ਅੱਜ?
ਆਉਣਾ ਆਪਣਾ ਤਾਂ ਮਹੀਨੇ ਬਾਅਦ ਵੀ ਹੋ ਜਾਂਦਾ।
ਅੱਛਾ, ਕਿਵੇਂ ਸੁੱਖ ਸੁੱਖੀ ਦੀ ਕੋਈ ਜਾਂ ਕਿਵੇਂ?
ਸੁੱਖਾਂ ਸੁੱਖਦੇ ਹੀ ਰਹਿੰਦੇ ਆ ਬਾਬੇ ਦੇ।
ਪੂਰੀਆਂ ਹੁੰਦੀਆਂ ਨੇ ਜੀ?
ਵਧੀਆ, ਵਾਧੂ।
ਅੱਛਾ, ਕਿੰਨੇ ਕੁ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ?
ਬਥੇਰੀਆਂ, ਇੱਥੇ ਤਾਂ ਦੁਨੀਆ ਹੀ ਆ ਬਾਕੀ।
ਅੱਛਾ, ਮਤਲਬ ਸੁੱਖ ਕੋਈ ਮਰਜ਼ੀ ਸੁੱਖ ਲਓ, ਪੂਰੀ
ਕੋਈ ਮਰਜ਼ੀ ਸੁੱਖ ਲੋ, ਨੇਚਾ ਰੱਖ।
ਅੱਛਾ।
ਹਾਂ।
ਠੀਕ ਹੈ ਜੀ।
ਨੇਚਾ ਰੱਖ ਕੇ।
ਬਾਬਾ ਸਤਿ ਸ਼੍ਰੀ ਅਕਾਲ। ਬਾਬਾ ਜੀ, ਕਿਹੜੇ ਦਿਨ ਆਉਣਾ ਹੁੰਦਾ ਜੀ ਉਰੇ?
ਤੀਜ ਚੌਥ ਨੂੰ ਜੀ।
ਤੀਜ ਚੌਥ ਨੂੰ। ਉਹ ਦਿਨ ਦੀ ਗੱਲ ਕਰੀਏ, ਜਿਵੇਂ ਵੀਰਵਾਰ ਜਾਂ ਜਿਵੇਂ ਕੋਈ?
ਨਾ, ਦਿਨ ਕੋਈ ਨਹੀਂ ਹੈਗਾ, ਦਿਨ ਤਾਂ ਜਦੋਂ ਮਰਜ਼ੀ ਆ।
ਰੋਜ਼ ਆਉਂਦੇ ਰਹਿੰਦੇ ਮਤਲਬ। ਅੱਛਾ, ਜੇ ਪ੍ਰਸ਼ਾਦ ਚੜਾਉਣਾ ਹੋਵੇ, ਪ੍ਰਸ਼ਾਦ ਕਿਵੇਂ, ਮਤਲਬ ਕੀ ਕੁਛ ਪ੍ਰਸ਼ਾਦ ਚੜਦਾ?
ਕੋਈ ਮਰਜ਼ੀ
ਕੀ ਜੀ?
ਦੇਗ ਲੱਡੂ ਜੀ।
ਹਾਂ।
ਪ੍ਰਸਾਦ ਦੇਗ ਜਾਂ ਲੱਡੂ।
ਜਿਵੇਂ ਨੂਣ ਚੜਾਇਆ ਪਿਆ ਜੀ।
ਨੂਨ ਇਹ ਜੇ ਕਿਸੇ ਦੇ ਮੌਕੇ ਨੇ ਉਹ ਸੁੱਕੇ ਜਾਂਦਾ, ਮੇਰੇ ਮੌਕੇ ਹਟ ਜਾਣ।
ਅੱਛਾ, ਨੂਣ ਚੜਾਉਂਦਾ।
ਉਹ ਨੂਨ ਚੜਾ ਕੇ ਜਾਂਦਾ।
ਜਿਵੇਂ ਬਾਹਰ ਉਹ ਨਿੰਮ ਵੀ ਚੜਾਇਆ ਪਿਆ ਜੀ।
ਉਹ ਜਾਂ ਮੁੰਡਾ ਹੈ, ਹਾਂ। ਜਦੋਂ ਮੁੰਡਾ ਹੁੰਦਾ ਉਦੋਂ ਉਹ ਸਿਹਰੇ ਵਿਆਹ ਦੇ ਨੇ ਜੀ, ਵਿਆਹ।
ਸਿਹਰੇ ਚੜਾਏ ਪਏ ਨੇ ਜੀ। ਅੱਛਾ, ਵਿਆਹ, ਮਤਲਬ ਸੁੱਖਾਂ ਸੁੱਖਦੇ ਨੇ ਲੋਕ।
ਹਾਂ, ਸੁੱਖ ਦਿੰਦਾ ਜੀ।
ਸੁੱਖਾਂ ਪੂਰੀਆਂ
ਹਾਂ, ਸੁੱਖਾਂ ਪੂਰੀਆਂ ਹੁੰਦੀਆਂ ਜਿਹਦੀਆਂ, ਫਿਰ ਉਹ ਦੇ ਕੇ ਜਾਂਦਾ ਜੀ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਮੁੰਡੇ ਦੀ ਭੇਲੀ, ਹਾਂ, ਉਹਦੀ ਨਿੰਮ ਬੰਨ੍ਹ ਕੇ ਜਾਂਦਾ ਅਗਲਾ।
ਅੱਛਾ ਅੱਛਾ।
ਵਿਆਹ ਦੀਆਂ ਵੀ ਭੇਲੀਆਂ ਚੜਾਉਂਦੇ ਆ ਜੀ।
ਠੀਕ ਹੈ ਜੀ। ਇਹ ਜਗ੍ਹਾ ਕਿਹੜੀ ਹੈ ਜਿਹੜੀ ਆਪਾਂ?
ਇਹ ਬਾਬਾ ਜੋਗੀ ਪੀਰ ਜੀ।
ਬਾਬਾ ਜੋਗੀ ਪੀਰ ਕਿਹੜੇ ਪਿੰਡ 'ਚ ਪੈਂਦਾ ਜੀ ਇਹ?
ਇਹ ਰੱਲੇ ਸੀ।
ਰੱਲਾ, ਜ਼ਿਲ੍ਹਾ ਮਾਨਸਾ ਹੈ।
ਹਾਂ ਜੀ, ਹਾਂ।
ਠੀਕ ਹੈ, ਪੰਜਾਬ ਦੇ ਵਿੱਚ ਹੈ ਜੀ।
ਹਾਂ ਜੀ।